ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਤਫਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ news ਬਿਹਾਈਂਡ news programme. ਕਾਫੀ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਚਰਚਾ ਕਰਾਂਗੇ ਅੱਜ। SYL ਦਾ ਮੁੱਦਾ ਜਿਹੜਾ ਸਭ ਤੋਂ ਵੱਡਾ ਹੈ ਇਸ ਵੇਲੇ, ਉਸ ਬਾਰੇ ਗੱਲ ਕਰਾਂਗੇ। ਇਸ ਤੋਂ ਇਲਾਵਾ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣ ਵਾਲੇ ਨੇ, ਉਹਨਾਂ ਬਾਰੇ ਗੱਲ ਕਰਾਂਗੇ ਤੇ ਮਨਰੇਗਾ ਦੇ ਮੁੱਦੇ ਤੇ ਚਰਚਾ ਕਰਾਂਗੇ। ਤੇ ਇਹਨਾਂ ਸਾਰੇ ਮੁੱਦਿਆਂ ਤੇ ਗੱਲ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ। ਸਿੱਧੂ ਸਾਹਿਬ, ਅੱਜ ਦੇ ਪ੍ਰੋਗਰਾਮ ਤੇ ਬਹੁਤ-ਬਹੁਤ ਸਵਾਗਤ ਹੈ।
ਬੀਬਾ ਮਿਹਰਬਾਨੀ, ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਵਾਕਈ ਅਹਿਮ ਮੁੱਦਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਲਓ ਸਵਾਲ।
ਜੀ ਸਰ, ਜਿੱਦਾਂ ਕਿ ਮੈਂਸ਼ਨ ਕੀਤਾ ਹੀ ਆਪਾਂ ਵੀ SYL ਦੀ ਮੀਟਿੰਗ ਹੋਈ ਹੈ ਤੇ SYL ਦੇ ਉੱਤੇ ਲੈ ਕੇ ਤੇ ਇਸ ਤੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀ ਮਿਲੇ ਨੇ। ਕੀ ਮੀਟਿੰਗ ਸੀ ਸਰ, ਵੀ ਕਿੱਦਾਂ ਦੇ ਮੁੱਦੇ ਛਿੜੇ ਨੇ ਤੇ ਕੀ ਲੱਗਦਾ ਹੈ ਵੀ ਕੀ ਹੱਲ ਨਿਕਲ ਕੇ ਸਾਹਮਣੇ ਆਏਗਾ ਇਸ ਦਾ?
ਦੇਖੋ, ਤਕਰੀਬਨ ਮੈਂ ਸਮਝਦਾ ਕਿ ਅੱਧੀ ਸਦੀ ਨਿਕਲ ਗਈ ਹੈ ਇਸ ਲੜਾਈ ਝਗੜੇ ਨੂੰ ਚੱਲਦਿਆਂ।
ਜੀ।
ਸਤਲੁਜ ਜਮਨਾ ਨਹਿਰ ਦਾ ਮਾਮਲਾ ਲੈ ਕੇ ਬਹੁਤ ਕੁਝ ਇਸ ਲਿੰਕ ਨਹਿਰ ਨੂੰ ਲੈ ਕੇ ਪੰਜਾਬ ਦਾ ਨੁਕਸਾਨ ਹੋਇਆ, ਪਰੇਸ਼ਾਨੀ ਵੱਡੀ ਪੱਧਰ ਤੇ ਸਾਹਮਣਾ ਕਰਨਾ ਪਿਆ। ਕਿਸਾਨਾਂ ਦੀ ਗੱਲ ਕਰ ਲਈਏ, ਆਮ ਪੰਜਾਬੀਆਂ ਦੀ ਗੱਲ ਕਰ ਲਈਏ, ਮੁੱਦਾ ਕੀ ਹੈ ਕਿ 1966 ਤੋਂ ਜਦੋਂ ਪੰਜਾਬ ਤੇ ਹਰਿਆਣਾ ਦੀ ਵੰਡ ਹੋਈ ਹੈ, ਪਾਣੀਆਂ ਦੀ ਵੰਡ ਨੂੰ ਲੈ ਕੇ ਮੁੱਖ ਮੰਤਰੀ bhagwantmann ਦੀ ਗੱਲ ਮੈਨੂੰ ਬੜੀ ਵਧੀਆ ਲੱਗੀ।
ਜੀ
ਉਹ ਕਹਿੰਦੇ ਦੇਖੋ, ਮੁੱਦਾ ਤਾਂ ਸਾਡੇ ਵੱਡਿਆਂ ਨੇ ਛੇੜਿਆ ਹੋਇਆ ਹੈ, ਪਰ ਹੁਣ ਕਹਿੰਦੇ ਨਵੀਂ ਪੀੜ੍ਹੀ ਨੂੰ ਹੱਲ ਕਰਨਾ ਹੋਏਗਾ, ਉਮੀਦ ਹੈ ਹੱਲ ਹੋਏਗਾ। ਸੋ ਕੋਈ ਦੋ ਰਾਏ ਨਹੀਂ, ਜਿਹੜੀ ਵੱਡੀ ਪੀੜ੍ਹੀ ਹੈ ਪਿਛਲੀ, ਉਹ ਇਸ ਮੁੱਦੇ ਨੂੰ ਛੱਡ ਕੇ ਗਈ ਹੈ। ਮੁੱਦਾ ਕਾਹਦਾ ਛੱਡਿਆ? ਮੈਂ ਤਾਂ ਕਹਾਂਗਾ ਕਿ ਨਸੂਰ ਕੱਢ ਕੇ ਗਏ ਹੈ ਪੰਜਾਬ ਦੀ ਹਿੱਕ ਦੇ ਉੱਤੇ। ਲਗਾਤਾਰ ਪਾਣੀਆਂ ਦੇ ਮੁੱਦੇ ਨੂੰ ਲੈ ਕੇ, SYL ਨੂੰ ਲੈ ਕੇ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਰਿਹਾ ਕੌਮੀ ਪੱਧਰ ਤੇ। ਕਦੇ ਇਸ ਨੂੰ ਖਾੜਕੂ ਲਹਿਰ ਨਾਲ ਜੋੜ ਕੇ ਦੇਖੇਗਾ, ਕਦੇ ਵੱਖਵਾਦੀ ਲਹਿਰ ਨਾਲ ਜੋੜ ਕੇ ਦੇਖੇਗਾ, ਕਦੇ ਕਿਹਾ ਗਿਆ ਕਿ ਜੀ ਪੰਜਾਬ ਵੱਡਾ ਧੱਕਾ ਕਰ ਰਿਹਾ।
ਜੀ।
ਦੇਖੋ, ਜਿਹੜਾ ਸੂਬਾ ਬਾਰ-ਬਾਰ ਇਸ ਗੱਲ ਦੀ ਗੁਹਾਰ ਲਾ ਰਿਹਾ ਸਾਡੇ ਕੋਲੇ ਫਾਲਤੂ ਪਾਣੀ ਨਹੀਂ ਦੇਣ ਨੂੰ, ਉਹਦੇ ਕੋਲੋਂ ਕਹਿੰਦੇ ਨਹੀਂ ਪਾਣੀ ਤਾਂ ਤੇਰੇ ਕੋਲੋਂ ਲੈਣਾ ਹੀ ਲੈਣਾ, ਪਾਣੀ ਹੈ ਜਾਂ ਨਹੀਂ ਹੈ। ਪਹਿਲਾਂ ਕਹਿੰਦੇ ਲਿੰਕ ਨਹਿਰ ਬਣੇ, ਪਾਣੀ ਦਾ ਬਾਅਦ ਦੇਖ ਲਾਂਗੇ। ਹਜ਼ਾਰਾਂ ਏਕੜ ਤਾਂ ਪੰਜਾਬ ਦੀ ਇੰਨੀ ਉਪਜਾਊ ਜ਼ਮੀਨ ਬਰਬਾਦ ਹੋ ਗਈ। ਬੇਸ਼ੱਕ ਕਿਹਾ ਜਾ ਰਿਹਾ ਹੈ ਕਿ ਜਿਹੜਾ ਬਾਅਦ ਦੇ ਵਿੱਚ ਵਿਧਾਨ ਸਭਾ 'ਚ ਰੈਜੂਲੇਸ਼ਨ ਆਇਆ, ਮਤਾ ਆਇਆ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਸ ਤੋਂ ਬਾਅਦ ਦੇ ਵਿੱਚ ਹਾਲਾਂਕਿ ਪਿਛਲੀਆਂ ਸਰਕਾਰਾਂ ਵੇਲੇ ਵੀ ਇਹ ਰਵੱਈਆ ਰਿਹਾ ਕਿ ਜੀ ਇਹ ਜਿਹੜੀ ਜ਼ਮੀਨ ਹੈ ਜਿਹੜੀ ਅਸਲ ਮਾਲਕਾਂ ਨੂੰ, ਪਰ ਨਾ ਤਾਂ ਅਸਲ ਮਾਲਕਾਂ ਦੇ ਪੱਲੇ ਪਈ ਹੈ ਤੇ ਨਾ ਹੀ ਪੰਜਾਬ ਦੇ ਪੱਲੇ ਪਈ ਹੈ।
ਜੀ
ਉਸੇ ਤਰੀਕੇ ਨਾਲ ਬੰਜਰ ਜੰਗਲਾਤ ਉਹ ਜ਼ਮੀਨ ਦਾ ਬਣਿਆ। ਇੰਨੇ ਲੰਬੇ ਅਰਸੇ ਬਾਅਦ ਮੈਂ ਕਹਾਂਗਾ ਇਹ ਪਹਿਲਾ ਮੌਕਾ ਹੈ ਦਹਾਕੇ ਨਿਕਲ ਜਾਣ ਬਾਅਦ ਕਿ ਪੰਜਾਬ ਤੇ ਹਰਿਆਣਾ ਦੇ ਦੋਹਾਂ ਮੁੱਖ ਮੰਤਰੀਆਂ ਦੀ ਆਪਣੇ ਤੌਰ ਤੇ ਪਹਿਲੀ ਮੀਟਿੰਗ ਹੋਈ ਹੈ।
ਦੋਵਾਂ ਜਿਹੜੇ ਸੂਬੇ ਉਹਨਾਂ ਦੀ ਰਾਜਧਾਨੀ ਚੰਡੀਗੜ੍ਹ 'ਚ ਮੀਟਿੰਗ ਹੋਈ ਹੈ ਔਰ ਇਹ ਵੀ ਪਹਿਲਾ ਮੌਕਾ ਹੈ ਕਿ ਦੋਹਾਂ ਹੀ ਸੂਬਿਆਂ ਦੇ ਮੁੱਖ ਮੰਤਰੀਆਂ ਨੇ, ਮੁੱਖ ਮੰਤਰੀ bhagwantmann ਔਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਦੋਨਾਂ ਨੇ ਮੀਟਿੰਗ ਤੋਂ ਬਾਅਦ ਬਾਹਰ ਨਿਕਲ ਕੇ ਕਿਹਾ ਕਿ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ।
ਜੀ।
ਪਹਿਲਾਂ ਤਾਂ ਇਹੀ ਹੁੰਦਾ ਸੀ ਕਿ ਇੱਕ ਦੂਜੇ ਨੂੰ ਅੱਖਾਂ ਦਿਖਾਉਣ ਵਾਲੀ ਗੱਲ ਹੁੰਦੀ ਸੀ। ਹਰਿਆਣਾ ਕਹਿੰਦਾ ਸੀ ਕਿ ਸਾਡਾ ਹੱਕ ਮਾਰਿਆ ਗਿਆ, ਲੈ ਕੇ ਰਹਾਂਗੇ। ਪੰਜਾਬ ਵਾਲੇ ਕਹਿੰਦੇ ਸਾਡੇ ਕੋਲ ਦੇਣ ਨੂੰ ਕੁਝ ਨਹੀਂ, ਕਿਵੇਂ ਲਓਗੇ ਧੱਕੇ ਨਾਲ। ਸੋ ਇਹੋ ਜਿਹਾ ਮਾਹੌਲ, ਟਕਰਾਅ ਵਾਲੇ ਮਾਹੌਲ 'ਚ ਗੱਲਬਾਤ ਹੁੰਦੀ ਸੀ। ਪਰ ਅੱਜ ਪਹਿਲਾ ਮੌਕਾ ਹੈ ਜਦੋਂ ਦੋਵਾਂ ਮੁੱਖ ਮੰਤਰੀਆਂ ਨੇ ਬਾਹਰ ਆ ਕੇ ਬੜੇ ਸ਼ਾਂਤ ਮਾਹੌਲ 'ਚ ਗੱਲਬਾਤ ਕੀਤੀ ਤੇ ਕਿਹਾ ਕਿ ਇਸ ਮਸਲੇ ਦਾ ਹੱਲ ਨਿਕਲੇਗਾ। ਹਾਲਾਂਕਿ ਕੀ ਹੱਲ ਨਿਕਲੇਗਾ ਅਜੇ ਇਹ ਵੱਡਾ ਸਵਾਲੀਆ ਨਿਸ਼ਾਨ ਹੈ, ਕੁਝ ਵੀ ਸਾਹਮਣੇ ਨਹੀਂ ਹੈ, ਪਰ ਘੱਟੋ ਘੱਟ ਇੰਨੀ ਗੱਲ ਜ਼ਰੂਰ ਕਹੀ ਹੈ ਕਿ ਇਸ ਮਸਲੇ ਦਾ ਹੱਲ ਨਿਕਲੇਗਾ। ਦੋਨਾਂ ਸੂਬਿਆਂ ਦੇ ਮੁੱਖ ਮੰਤਰੀਆਂ ਨੇ ਇਸ ਦੇ ਸਹਿਮਤੀ ਦਾ ਪ੍ਰਗਟਾਵਾ ਕੀਤਾ ਔਰ ਇਹ ਵੀ ਕਿਹਾ ਗਿਆ ਕਿ ਨਾ ਤਾਂ ਹਰਿਆਣਾ ਪੰਜਾਬ ਦਾ ਹੱਕ ਮਾਰੇਗਾ ਤੇ ਨਾ ਹੀ ਪੰਜਾਬ ਹਰਿਆਣਾ ਦਾ ਹੱਕ ਮਾਰੇਗਾ। ਸੋ ਇਹ ਸਾਰੇ ਕਾਹਦੇ ਚੱਲਦੇ ਕਿਹਾ ਜਾ ਸਕਦਾ ਹੈ ਕਿ ਦਹਾਕਿਆਂ ਬਾਅਦ ਪਾਣੀਆਂ ਦੇ ਮੁੱਦੇ ਤੇ, SYL ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ ਦੇ ਮੁੱਖ ਮੰਤਰੀਆਂ ਦੀ ਚੰਗੇ ਮਾਹੌਲ 'ਚ ਗੱਲਬਾਤ ਹੋਈ ਹੈ। ਜੀ।
ਜੀ ਸਰ, ਇਸ ਨਾਲ ਇੱਕ ਜੁੜਦਾ ਸਵਾਲ ਉੱਠਦਾ ਹੈ ਮਨ 'ਚ ਵੀ ਜਦ ਹੜ੍ਹਾਂ ਦੇ ਮਾਰ 'ਚ ਪੰਜਾਬ ਡੁੱਬ ਰਿਹਾ ਸੀ ਤੇ ਉਸ ਵੇਲੇ ਤਾਂ ਕਾਫੀ ਕਿਹਾ ਜਾ ਰਿਹਾ ਵੀ ਕਾਫੀ ਸਮੇਂ ਤੋਂ ਬਾਅਦ ਜਾ ਕੇ ਹਰਿਆਣਾ, ਰਾਜਸਥਾਨ ਇੱਦਾਂ ਇਹਨਾਂ ਨੇ ਰਿਪਲਾਈ ਦਿੱਤਾ ਸੀ, ਪੰਜਾਬ ਨੇ ਇੱਕ ਜਵਾਬ ਦਿੱਤਾ ਸੀਗਾ, ਮਦਦ ਦਾ ਹੱਥ ਵਧਿਆ ਤਾਂ ਸੀ ਪਰ ਬਹੁਤ ਹੀ ਛੋਟੇ ਪੱਧਰ ਤੇ ਵਧਿਆ ਸੀ। ਪਰ ਜੇ ਹੁਣ ਗੱਲ ਕਰਦੇ ਹਾਂ ਵੀ ਹੁਣ ਜਦ ਇੰਨੇ ਵੱਡੇ ਮਾਰ ਤੋਂ ਪੰਜਾਬ ਉੱਭਰ ਚੁੱਕਿਆ ਹੈ, ਹੁਣ ਵਾਪਸ ਤਿਆਰ ਹੋ ਖੜਾ ਹੋ ਰਿਹਾ ਹੈ ਪੰਜਾਬ ਆਪਦੇ ਪੈਰਾਂ ਤੇ, ਇਸ ਵੇਲੇ SYL ਦੀ ਮੀਟਿੰਗ ਦਾ ਜਿਹੜਾ ਮੁੱਦਾ ਹੈ ਕਾਫੀ ਅਹਿਮੀਅਤ ਰੱਖਦਾ ਹੈ, ਇਸ ਬਾਰੇ ਕੀ ਕਹੋਗੇ ਸਰ?
ਬਿਲਕੁਲ, ਮੀਟਿੰਗ ਦਾ ਮੁੱਦਾ ਤਾਂ ਅਹਿਮੀਅਤ ਰੱਖਦਾ, ਜਿਹਦੇ ਕੋਈ ਦੋ ਰਾਏ ਨਹੀਂ, ਪਰ ਜਿੱਦਾਂ ਤੁਸੀਂ ਕਿਹਾ ਕਿ ਜਦੋਂ ਤੱਕ ਪੰਜਾਬ ਨੂੰ ਵਿਪਤਾ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂ ਜਦੋਂ ਦਰਿਆਵਾਂ ਦੇ ਪਾਣੀਆਂ ਦੀ ਵੰਡ ਦਾ ਮਾਮਲਾ ਹੈ, ਇਹ ਤਾਂ ਹੈ ਨਹੀਂ ਕਿ ਧਰਤੀ ਹੇਠਲੇ ਪਾਣੀ ਦੀ ਵੰਡ ਦਾ ਮਾਮਲਾ ਹੈ, ਮਾਮਲਾ ਹੈ ਦਰਿਆਵਾਂ ਦੇ ਪਾਣੀਆਂ ਦੀ ਵੰਡ ਨੂੰ ਲੈ ਕੇ।
ਜੀ
ਤੇ ਜਦੋਂ ਦਰਿਆਵਾਂ 'ਚ ਹੜ੍ਹ ਆਉਂਦੇ ਹੈ, ਬਾਰਿਸ਼ਾਂ ਦਾ ਮੌਸਮ ਹੁੰਦਾ ਹੈ, ਮੌਨਸੂਨ ਦਾ ਮੌਸਮ ਹੁੰਦਾ ਹੈ, ਉਦੋਂ ਪੰਜਾਬ 'ਚ ਵੱਡੀ ਪੱਧਰ 'ਤੇ ਹੜ੍ਹਾਂ ਨਾਲ ਤਬਾਹੀ ਹੁੰਦੀ ਹੈ, ਤਾਂ ਫਿਰ ਨਾ ਰਾਜਸਥਾਨ ਤੇ ਨਾ ਹਰਿਆਣਾ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦਾ।
ਬਿਲਕੁਲ
ਜਦੋਂ ਹੁਣ ਪਿਛਲੇ ਦਿਨਾਂ 'ਚ ਹੜ੍ਹ ਆਏ ਤਾਂ ਪੰਜਾਬ ਵਾਲਿਆਂ ਨੇ ਕਿਹਾ ਵੀ ਥੋੜ੍ਹਾ ਪਾਣੀ ਤੁਸੀਂ ਡੈਮਾਂ 'ਚੋਂ ਹਰਿਆਣਾ ਨੂੰ ਕਿਹਾ ਵੱਧ ਲੈ ਲਓ ਤਾਂ ਕਿ ਸਾਡੇ ਵੱਲ ਨੁਕਸਾਨ ਘੱਟ ਹੋਏ।
ਜੀ।
ਹਰਿਆਣਾ ਨੇ ਕਿਹਾ ਸਾਡੇ ਕੋਲੇ ਅਜਿਹਾ ਕੋਈ ਸਾਧਨ ਨਹੀਂ ਕਿ ਅਸੀਂ ਫਾਲਤੂ ਪਾਣੀ ਨੂੰ ਸੰਭਾਲ ਸਕੀਏ, ਸਾਨੂੰ ਨਹੀਂ ਕਹਿੰਦੇ ਪਾਣੀ ਚਾਹੀਦਾ।
ਜਦੋਂ ਤੱਕ ਬਿਪਤਾ ਹੁੰਦੀ ਹੈ ਉਦੋਂ ਤੱਕ ਹਰਿਆਣਾ ਵੀ ਹੱਥ ਖੜੇ ਕਰ ਦਿੰਦਾ ਹੈ, ਰਾਜਸਥਾਨ ਵੀ ਹੱਥ ਖੜੇ ਕਰ ਦਿੰਦਾ ਹੈ। ਡੁੱਬਦਾ ਪੰਜਾਬ ਹੈ, ਤਬਾਹੀ ਪੰਜਾਬ ਦੀ ਹੁੰਦੀ ਹੈ। ਖੈਰ, ਜੇ ਆਪਾਂ ਇਸ ਮੁੱਦੇ ਤੇ ਗੱਲ ਕਰੀਏ ਤਾਂ ਅੱਜ ਵੀ ਪੰਜਾਬ ਦਾ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੜ੍ਹਾਂ ਦੇ ਕਾਰਨ ਹੋਇਆ। ਤੇ ਜੇ ਕੋਈ ਹਰਿਆਣਾ ਨੇ ਆ ਕੇ ਚਾਰ ਟਰਾਲੀਆਂ ਜਿਹੜੀਆਂ ਹੈਗੀਆਂ ਅਨਾਜ ਦੀਆਂ, ਚਾਰੇ ਦੀਆਂ ਜਾਂ ਹੋਰ ਮਦਦ ਕਰ ਵੀ ਦਿੱਤੀ, ਚੰਗੀ ਗੱਲ ਹੈ, ਪਰ ਇਹਦੇ ਨਾਲ ਇਹ ਨਹੀਂ ਹੈ ਕਿ ਜਿਹੜਾ ਅਰਬਾਂ ਦਾ ਨੁਕਸਾਨ ਹੈ ਉਹਦੀ ਭਰਪਾਈ ਹੋਊਗੀ।
ਜੀ।
ਤੇ ਜਦੋਂ ਪਾਣੀਆਂ ਦੀ ਵੰਡ ਦਾ ਮਾਮਲਾ ਆਉਂਦਾ, ਫਿਰ ਕਹਿੰਦੇ ਆ ਕਿ ਜੀ ਸਾਡੀ ਜਿਹੜੀ ਨਿਯਮਾਂ ਮੁਤਾਬਕ ਵੰਡ ਹੋਣੀ ਚਾਹੀਦੀ ਹੈ, ਜਿਹੜਾ ਇਸ ਤਰੀਕੇ ਦੇ ਨਾਲ ਪੰਜਾਬ ਨੇ ਵੱਡਾ ਧੱਕਾ ਕੀਤਾ ਹੈ, ਪੰਜਾਬ ਆਪਣੇ ਬਣਦੇ ਹਿੱਸੇ ਦਾ ਪਾਣੀ ਹਰਿਆਣਾ ਨੂੰ ਦੇ ਨਹੀਂ ਰਿਹਾ ਜਿਹੜਾ ਕਿ ਹਰਿਆਣਾ ਦਾ ਬਣਦਾ। ਇੱਦਾਂ ਦੇ ਮੁੱਦੇ ਨੂੰ ਲੈ ਕੇ ਹਮੇਸ਼ਾ ਹੀ ਟਕਰਾਅ ਦੀ ਸਥਿਤੀ ਰਹੀ ਹੈ। ਹਰਿਆਣਾ ਦੋਸ਼ ਲਾਉਂਦਾ ਰਿਹਾ। ਕੇਵਲ ਹਰਿਆਣਾ ਨਹੀਂ, ਦੇਖੋ ਪੰਜਾਬ ਦੀ ਬਦਕਿਸਮਤੀ ਦੇਖੋ ਕੀ ਹੈ ਕਿ ਸਰਕਾਰ ਕੋਈ ਰਹੀ ਹੋਵੇ, ਚਾਹੇ ਕੇਂਦਰ 'ਚ congress ਦੀਆਂ ਸਰਕਾਰਾਂ ਰਹੀਆਂ ਹੋਣ ਤਦ ਵੀ ਪੰਜਾਬ ਨਾਲ ਇਹੀ ਵਤੀਰਾ, ਹੁਣ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਤਦ ਵੀ ਇਹੀ ਵਤੀਰਾ, ਜਾਣੀ ਕਿ ਪੰਜਾਬ ਨੂੰ ਉਸੇ ਤਰੀਕੇ ਨਾਲ ਹੀ ਜੂਝਣਾ ਪੈ ਰਿਹਾ।
ਜੀ।
ਹਾਲਾਂਕਿ ਜਿਹੜੀ ਵੀ ਕੇਂਦਰ ਸਰਕਾਰ ਆਉਂਦੀ ਹੈ, ਚਾਹੇ ਜਦੋਂ congress ਦੀ ਸਰਕਾਰ ਸੀ ਤਾਂ ਉਦੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਸੀ, ਭਾਜਪਾ ਦੀ ਸਰਕਾਰ ਆਈ ਹੈ ਤਾਂ ਭਾਜਪਾ ਵੱਲੋਂ ਵੱਡੇ ਦਾਅਵੇ, ਪਰ ਪੰਜਾਬ ਨੂੰ ਉਹੀ ਵਿਤਕਰਾ, ਉਹੀ ਪੰਜਾਬੀ ਜਿਹਨੂੰ ਕਹਿੰਦੇ ਆ ਉਹੀ ਬਾਹਾਂ ਕੁਹਾੜੀ, ਉਸੇ ਤਰੀਕੇ ਨਾਲ ਵਤੀਰਾ ਜਿਹੜਾ ਹੈਗਾ। ਹੁਣ ਆਪਾਂ ਜਾਣਦੇ ਹਾਂ ਪਿਛਲੇ ਦਿਨਾਂ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਕੀ ਕਲੇਸ਼ ਨਹੀਂ ਕੀਤਾ, ਕੀ ਕਲੇਸ਼ ਨਹੀਂ ਕੀਤਾ।
ਜੀ।
ਪਾਣੀਆਂ ਦੀ ਵੰਡ ਨੂੰ ਲੈ ਕੇ ਕਦੇ ਜਿਹੜਾ ਸੁਪਰੀਮ ਕੋਰਟ ਦਾ ਹਵਾਲਾ, ਕਦੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਹਵਾਲਾ, ਕਦੇ ਕੇਂਦਰ ਦਾ ਹਵਾਲਾ ਕਿ ਜੀ ਪੰਜਾਬ ਧੱਕਾ ਕਰ ਰਿਹਾ, ਪੰਜਾਬ ਧੱਕਾ ਕਰ ਰਿਹਾ। ਅਜਿਹੀ ਸਥਿਤੀ ਜਾਣੀ ਕੇਂਦਰ ਦੀਆਂ ਸਰਕਾਰਾਂ ਬਦਲਦੀਆਂ ਰਹੀਆਂ ਪਰ ਪੰਜਾਬ ਦੀ ਕਿਸਮਤ ਨਹੀਂ ਬਦਲੀ। ਮੁੱਖ ਮੰਤਰੀ bhagwantmann ਨੇ ਬੜੇ ਠੰਮੇ ਨਾਲ ਇਹ ਸਾਰੇ ਮਾਮਲੇ ਨੂੰ ਲਿਆ ਤੇ ਅੱਜ ਜਦੋਂ ਮੀਟਿੰਗ ਹੋਈ ਹੈ ਪੰਜਾਬ ਦੀ ਔਰ ਹਰਿਆਣਾ ਦੇ ਮੁੱਖ ਮੰਤਰੀ ਦੇ, ਉਹਦੇ 'ਚ ਕੇਂਦਰ ਦਾ ਕੋਈ ਵੀ ਜਿਹੜਾ ਕੈਬਨਿਟ ਮੰਤਰੀ ਹਾਜ਼ਰ ਨਹੀਂ ਸੀ।
ਜੀ।
ਹਾਲਾਂਕਿ ਜਿਹੜੀਆਂ ਪਹਿਲੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਹਨਾਂ 'ਚ ਕੇਂਦਰ ਦੇ ਅਧਿਕਾਰੀ ਕਹਿ ਲਓ ਚਾਹੇ ਕੇਂਦਰ ਦੇ ਕੈਬਨਿਟ ਮੰਤਰੀ ਹਮੇਸ਼ਾ ਹਾਜ਼ਰ ਹੁੰਦੇ ਰਹੇ ਆ, ਔਰ ਸੁਪਰੀਮ ਕੋਰਟ ਦਾ ਵੀ ਸਿੱਧੇ ਤੌਰ ਤੇ ਨਿਗਰਾਨੀ ਹੈ, ਦਖਲ ਹੈ। ਸੁਪਰੀਮ ਕੋਰਟ ਨੇ ਕੇਂਦਰ ਨੂੰ ਕਿਹਾ ਕਿ ਤੁਸੀਂ ਇਸ ਮਸਲੇ ਦਾ ਹੱਲ ਕਰਾਓ। ਕੇਂਦਰ ਅੱਗੇ ਦੋਵਾਂ ਸੂਬਿਆਂ ਦੇ ਮੁੱਖ ਮੰਤਰੀਆਂ ਦੀਆਂ ਮੀਟਿੰਗਾਂ ਕਰਦਾ ਰਿਹਾ, ਲਗਾਤਾਰ ਮੀਟਿੰਗਾਂ ਹੋਈਆਂ, ਪਰ ਇਹਦੇ ਬਾਵਜੂਦ ਕੋਈ ਹੱਲ ਨਹੀਂ ਨਿਕਲਿਆ। ਹੁਣ ਦੋਵਾਂ ਸੂਬਿਆਂ ਦੀ ਆਪਣੇ ਤੌਰ ਤੇ ਮੀਟਿੰਗ ਹੋਈ ਹੈ, ਇਹਦੇ 'ਚ ਇੱਕ ਜ਼ਰੂਰ ਇੱਕ ਇਸ ਗੱਲ ਦਾ ਸੰਕੇਤ ਗਿਆ ਕਿ ਮਸਲੇ ਦਾ ਹੱਲ ਹੋਏਗਾ।
ਜੀ।
ਔਰ ਇੱਕ ਤਰੀਕੇ ਨਾਲ ਮੁੱਖ ਮੰਤਰੀ bhagwantmann ਨੇ ਇਹ ਗੱਲ ਉੱਥੇ ਇੱਕ ਸਵਾਲ ਦੇ ਜਵਾਬ 'ਚ ਕਹਿ ਵੀ ਦਿੱਤੀ ਹੈ ਕਿ ਤੁਸੀਂ ਲਿੰਕ ਨਹਿਰ ਦੇ ਪਿੱਛੇ ਬਹੁਤ, ਲਿੰਕ ਨਹਿਰ ਬਣਨੀ ਚਾਹੀਦੀ ਹੈ, ਲਿੰਕ ਨਹਿਰ ਬਣਨੀ ਚਾਹੀਦੀ ਹੈ, ਲਿੰਕ ਨਹਿਰ ਬਣ ਜਾਏਗੀ, ਕਹਿੰਦੇ ਪਹਿਲਾਂ ਪਾਣੀਆਂ ਦਾ ਮਾਮਲਾ ਤਾਂ ਹੱਲ ਕਰ ਲਓ।
ਜੀ।
ਪੰਜਾਬ ਹਮੇਸ਼ਾ ਹੀ ਇਹ ਕਹਿੰਦਾ ਹੈ ਕਿ ਜੇ ਪੰਜਾਬ ਕੋਲ ਫਾਲਤੂ ਪਾਣੀ ਹੋਵੇਗਾ ਤਾਂ ਦੇਣ ਤੋਂ ਕੋਈ ਇਨਕਾਰੀ ਨਹੀਂ। ਅੱਜ ਵੀ ਮੁੱਖ ਮੰਤਰੀ bhagwantmann ਨੇ ਬੜਾ ਇੱਕ ਇਤਿਹਾਸਕ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅਸੀਂ ਭਾਈ ਕਨ੍ਹਈਆ ਦੇ ਵਾਰਸਾਂ, ਜਿਹੜਾ ਦੁਸ਼ਮਣਾਂ ਨੂੰ ਵੀ ਪਾਣੀ ਪਿਲਾਉਂਦਾ ਸੀ। ਖੈਰ, ਉਹ ਕਹਿੰਦੇ ਹਰਿਆਣਾ ਤਾਂ ਸਾਡਾ ਦੁਸ਼ਮਣ ਨਹੀਂ, ਹਰਿਆਣਾ ਸਾਡਾ ਛੋਟਾ ਭਾਈ ਹੈ ਤੇ ਅਸੀਂ ਹਰਿਆਣਾ ਦਾ ਹੱਕ ਵੀ ਨਹੀਂ ਮਾਰਾਂਗੇ, ਨਾ ਹਰਿਆਣਾ ਪੰਜਾਬ ਦਾ ਹੱਕ ਮਾਰੇ ਤੇ ਨਾ ਪੰਜਾਬ ਹਰਿਆਣਾ ਦਾ ਹੱਕ ਮਾਰੇ। ਪਰ ਸਵਾਲ ਇਹ ਹੈ ਕਿ ਜੇ ਪਾਣੀ ਹੋਏਗਾ ਤਾਂ ਹੀ ਪਾਣੀ ਮਿਲੇਗਾ ਨਾ। ਸੋ ਇੱਕ ਅਹਿਮ ਫੈਸਲਾ ਇਹ ਹੋਇਆ ਅੱਜ ਦੀ ਮੀਟਿੰਗ 'ਚ ਕਿ ਇਸ ਮੀਟਿੰਗ ਤੋਂ ਬਾਅਦ ਹੁਣ ਦੋਹਾਂ ਸੂਬਿਆਂ ਦੇ ਅਧਿਕਾਰੀਆਂ ਦੇ ਪੱਧਰ ਦੀ ਮੀਟਿੰਗ ਹੋਏਗੀ। ਅਧਿਕਾਰੀਆਂ ਦੇ ਪੱਧਰ ਤੇ ਇੱਕ ਮੀਟਿੰਗਾਂ ਹੋਣ, ਦੋ ਹੋਣ, ਚਾਰ ਹੋਣ, ਉਹ ਮੀਟਿੰਗਾਂ 'ਚ ਬੈਠ ਕੇ ਨਿਰਣਾ ਲਿਆ ਜਾਏਗਾ ਕਿ ਕਿੰਨਾ ਦਰਿਆਵਾਂ 'ਚ ਪਾਣੀ ਹੈ, ਕਿੰਨਾ ਕਿਸ ਦੇ ਹਿੱਸੇ 'ਚ ਆਉਂਦਾ ਹੈ, ਕਿੰਨਾ ਕੁ ਵੰਡਿਆ ਜਾ ਸਕਦਾ ਹੈ, ਪਾਣੀ ਪਹਿਲਾਂ ਨਾਲੋਂ ਘਟਿਆ, ਵਧਿਆ। ਇਹ ਸਾਰਾ ਜਿਹੜਾ ਪੈਮਾਇਸ਼ ਦਾ ਇੱਕ ਤਰੀਕਾ ਅਪਣਾਇਆ ਗਿਆ। ਉਹ ਤੋਂ ਬਾਅਦ 'ਚ ਫਿਰ ਜਿਹੜੇ ਅਧਿਕਾਰੀ ਹੈ ਆਪਣੇ ਆਪਣੇ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਹੈ, ਉਹਨਾਂ ਨੂੰ ਆਪਣੀ ਰਿਪੋਰਟ ਪੇਸ਼ ਕਰਨਗੇ। ਉਹ ਰਿਪੋਰਟ ਦੇ ਆਧਾਰ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ bhagwantmann ਨੇ ਕਿਹਾ ਜੇ ਜ਼ਰੂਰਤ ਹੋਈ ਤਾਂ ਅਸੀਂ ਫਿਰ ਮੀਟਿੰਗ ਵੀ ਕਰ ਸਕਦੇ, ਨਹੀਂ ਜ਼ਰੂਰਤ ਹੋਈ ਤਾਂ ਕਹਿੰਦੇ ਫੋਨ ਤੇ ਵੀ ਗੱਲ ਹੋ ਸਕਦੀ ਹੈ। ਸਹੀ ਗੱਲ ਹੈ ਜਾਣੀ, ਪਰ ਇੱਕ ਡਾਇਲਾਗ ਤੋੜਿਆ ਨਹੀਂ ਗਿਆ, ਗੱਲਬਾਤ ਕੰਟੀਨਿਊ ਰਹੇਗੀ। ਇੱਕ ਚੰਗਾ ਸਟੈਪ ਇਹ ਲਿਆ ਗਿਆ ਕਿ ਹੁਣ ਕੇਵਲ ਪੋਲੀਟੀਕਲ ਡਾਇਲਾਗ ਨਹੀਂ ਹੈ, ਯਾਨੀ ਟੈਕਨੀਕਲ ਪੱਧਰ ਤੇ, ਅਧਿਕਾਰੀਆਂ ਦੇ ਪੱਧਰ ਤੇ ਵੀ ਗੱਲਬਾਤ ਸ਼ੁਰੂ ਹੋ ਜਾਏਗੀ ਕਿ ਕਿੰਨਾ ਕੁ ਪਾਣੀ ਹੈ, ਕਿੰਨਾ ਕੁ ਪਾਣੀ ਜਿਹੜਾ ਵੰਡਿਆ ਜਾ ਸਕਦਾ ਹੈ, ਦਰਿਆਵਾਂ ਦੀ ਕੀ ਸਥਿਤੀ ਹੈ। ਉਹ ਸਾਰੀ ਸਥਿਤੀ ਲੈਣ ਤੋਂ ਬਾਅਦ, ਨਿਰਣਾ ਲੈਣ ਤੋਂ ਬਾਅਦ ਜਿਹੜਾ ਹੈਗਾ ਫਿਰ ਹੋ ਸਕਦਾ ਦੋਹਾਂ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ 'ਚ ਕੋਈ ਸਹਿਮਤੀ ਬਣੇ। ਉਹ ਰਿਪੋਰਟ ਫਿਰ ਸੁਪਰੀਮ ਕੋਰਟ ਨੂੰ ਜਾਏਗੀ, ਕੇਂਦਰ ਨੂੰ ਜਾਏਗੀ, ਉਹਦੇ ਮੁਤਾਬਕ ਅੱਗੇ ਕੀ ਕਾਰਵਾਈ ਹੋਏਗੀ ਦੇਖਿਆ ਜਾਏਗਾ। ਪਰ ਇੱਕ ਖੜੋਤ ਜ਼ਰੂਰ ਟੁੱਟੀ ਹੈ, ਕਿਉਂਕਿ ਪਿੱਛੇ ਲਗਾਤਾਰ ਇੱਥੇ ਆ ਕੇ ਗੱਲ ਟੁੱਟਦੀ ਰਹੀ ਹੈ। ਉਹ ਕਹਿੰਦੇ ਸੀ ਹਰਿਆਣਾ ਵਾਲੇ ਕਿ ਪਾਣੀ ਦਿਓ, ਪੰਜਾਬ ਕਹਿੰਦਾ ਪਾਣੀ ਹੈ ਨਹੀਂ। ਹੁਣ ਘੱਟੋ ਘੱਟ ਦੋਹਾਂ ਧਿਰਾਂ ਨੇ ਕਦਮ ਅੱਗੇ ਆ ਕੇ ਇਸ ਗੱਲ ਤੇ ਸਹਿਮਤੀ ਬਣਾਈ ਹੈ ਕਿ ਪਹਿਲਾਂ ਜਾਇਜ਼ਾ ਤਾਂ ਲੈ ਲਿਆ ਜਾਵੇ ਕਿ ਕਿੰਨਾ ਪਾਣੀ ਹੈ, ਫਾਲਤੂ ਪਾਣੀ ਹੋਵੇ ਤਾਂ ਹਰਿਆਣਾ ਨੂੰ ਲਾਜ਼ਮੀ ਮਿਲੇਗਾ। ਸੋ ਆਪਣੇ ਆਪ 'ਚ ਇੱਕ ਚੰਗਾ ਸੰਕੇਤ ਇਸ ਗੱਲ ਦਾ ਹੈ ਕਿ ਦੋਵਾਂ ਸੂਬਿਆਂ ਦੀਆਂ ਜਿਹੜੀਆਂ ਰਾਜਸੀ ਧਿਰਾਂ, ਰਾਜਸੀ ਸ਼ਕਤੀਆਂ, ਸਰਕਾਰਾਂ ਹੈ, ਉਹਨਾਂ 'ਚ ਘੱਟੋ ਘੱਟ ਸਹਿਮਤੀ ਬਣੀ ਹੈ ਕਿ ਇਸ ਗੱਲ ਦਾ ਅੰਦਾਜ਼ਾ ਤਾਂ ਲਗਾਇਆ ਜਾਵੇ ਕਿ ਸਥਿਤੀ ਕੀ ਹੈ। ਅੱਜ ਤੋਂ ਪਹਿਲਾਂ ਲਗਾਤਾਰ ਅਦਾਲਤਾਂ ਦੀ ਗੱਲ ਕਰ ਲਈਏ, ਪੰਜਾਬ ਹਰਿਆਣਾ ਹਾਈ ਕੋਰਟ ਦੀ ਗੱਲ ਕਰ ਲਈਏ, ਸੁਪਰੀਮ ਕੋਰਟ ਦੀ ਗੱਲ ਕਰ ਲਈਏ, ਤਾਂ ਜਿਹੜੀ ਲੜਾਈ ਆਹਮੋ ਸਾਹਮਣੇ ਰਹੀ ਹੈ, ਕੋਈ ਸਹਿਮਤੀ ਵਾਲਾ ਮਾਹੌਲ ਨਹੀਂ ਬਣਿਆ। ਹਾਲਾਂਕਿ ਜਿੱਦਾਂ ਮੈਂ ਸ਼ੁਰੂ 'ਚ ਕਿਹਾ ਕਿ ਅੰਦਾਜ਼ਾ ਅਜੇ ਵੀ ਨਹੀਂ ਲਾਇਆ ਜਾ ਸਕਦਾ ਕਿ ਹੱਲ ਕਿੱਥੇ ਜਾ ਕੇ ਨਿਕਲੇਗਾ, ਨਹੀਂ ਨਿਕਲੇਗਾ, ਪਰ ਸਥਿਤੀ ਦਾ ਜਾਇਜ਼ਾ ਲੈਣ ਦੇ ਲਈ ਸਹਿਮਤੀ ਹੋਣੀ ਔਰ ਡਾਇਲਾਗ ਹੋਣਾ ਔਰ ਦੋਨਾਂ ਧਿਰਾਂ ਵੱਲੋਂ ਇੱਕ ਤਰ੍ਹਾਂ ਦੀ ਕਮੇਟੀ ਬਣ ਗਈ ਅਧਿਕਾਰੀਆਂ ਦੇ ਪੱਧਰ ਦੀ ਕਿ ਉਹ ਬੈਠ ਕੇ ਜਾਇਜ਼ਾ ਲੈਣਗੇ, ਉਹ ਤੋਂ ਬਾਅਦ ਕੋਈ ਕਾਰਵਾਈ ਹੋਏਗੀ। ਇਸ ਲਈ ਕਿਹਾ ਜਾ ਸਕਦਾ ਕਿ ਇੱਕ ਚੰਗਾ ਸੁਨੇਹਾ, ਚੰਗਾ ਸੰਕੇਤ ਹੈ ਗੱਲਬਾਤ ਦਾ। ਜੀ।
ਜੀ, ਸਰ, ਇੱਕ ਗੱਲ ਤਾਂ ਇਸ ਮੁੱਦੇ ਤੋਂ ਸਾਫ਼ ਨਜ਼ਰ ਆਉਂਦੀ ਹੈ ਵੀ ਪੰਜਾਬ ਹੀ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਜਿੱਥੇ ਵੀ ਲੋਕੀ ਵਸਦੇ ਆ, ਜਿਨ੍ਹਾਂ ਦੇ ਦਿਲਾਂ ਵਿੱਚ ਪੰਜਾਬ ਵਸਦਾ ਹੈ, ਉਹਨਾਂ ਦੀ ਨਜ਼ਰ ਇਹਨਾਂ ਫੈਸਲਿਆਂ ਤੇ ਜ਼ਰੂਰ ਟਿਕੀ ਰਹੀ ਵੀ ਮੁੱਖ ਮੰਤਰੀ ਜੋ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ ਤਾਂ ਉਹ ਕਿਸ ਤਰੀਕੇ ਨਾਲ ਹੁਣ ਪੰਜਾਬ ਨਾਲ ਖੜਦੇ ਨਜ਼ਰ ਆਉਣਗੇ ਇਸ ਮੁੱਦੇ ਨੂੰ ਲੈ ਕੇ। ਨਾਲ ਹੀ ਸਰ, ਜੁੜਦਾ ਸਵਾਲ ਆਉਂਦਾ ਇੱਥੇ ਵੀ ਪੰਜਾਬ ਵਿਧਾਨ ਸਭਾ ਚੋਣਾਂ ਆਉਣ ਵਾਲੀਆਂ ਨੇ, ਸਰਗਰਮੀਆਂ ਹਰ ਪਾਰਟੀ ਵੱਲੋਂ ਚੱਲ ਰਹੀਆਂ ਨੇ ਇਸ ਦੀਆਂ ਤੇ ਜੋਰਾਂ ਸ਼ੋਰਾਂ ਨਾਲ ਚੱਲਦੀਆਂ ਨਜ਼ਰ ਆ ਰਹੀਆਂ ਨੇ ਜਦੋਂ ਦਾ ਨਵਾਂ ਸਾਲ ਸ਼ੁਰੂ ਹੋਇਆ ਹੈ। ਪਰ ਹੁਣ SYL ਦਾ ਜੋ ਫੈਸਲਾ ਹੋਏਗਾ ਅੱਗੇ, ਇਹ ਚੋਣਾਂ ਤੇ ਕਿੱਦਾਂ ਪ੍ਰਭਾਵ ਪਾਏਗਾ, ਇਹਦੇ ਬਾਰੇ ਦੱਸੋ ਸਰ।
ਬਹੁਤ ਅਹਿਮ ਸਵਾਲ ਹੈ ਤੁਹਾਡਾ। ਮੈਂ ਕਹਾਂਗਾ ਕਿ ਪੰਜਾਬ ਦੀ ਪੋਲੀਟੀਕਲ ਹੋਣੀ ਨਾਲ ਜੁੜਿਆ ਹੋਇਆ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਜੀ
SYL ਦੇ ਮੁੱਦੇ ਤੇ ਜੋ ਵੀ ਫੈਸਲਾ ਹੋਏਗਾ, ਜੇ ਹੁੰਦਾ ਹੈ, ਤਾਂ ਲਾਜ਼ਮੀ ਤੌਰ ਤੇ ਹੈ ਪੰਜਾਬ ਵਿਧਾਨ ਸਭਾ ਦੀ ਜਿਹੜੀਆਂ ਆ ਰਹੀਆਂ ਚੋਣਾਂ ਉਹਨਾਂ ਨੂੰ ਪ੍ਰਭਾਵਿਤ ਕਰੇਗਾ ਹੀ ਕਰੇਗਾ। ਜੇ ਤਾਂ ਪੰਜਾਬ ਦੇ ਹਿੱਸੇ ਦਾ ਪਾਣੀ ਹਰਿਆਣਾ ਨੂੰ ਦੇਣ ਦੀ ਕੋਸ਼ਿਸ਼ ਕੀਤੀ ਕਿਸੇ ਵੀ ਧਿਰ ਵੱਲੋਂ, ਚਾਹੇ ਉਹ ਪਾਣੀ ਸੁਪਰੀਮ ਕੋਰਟ ਰਾਹੀਂ ਜਾਏ, ਚਾਹੇ ਕੇਂਦਰ ਰਾਹੀਂ ਜਾਏ, ਚਾਹੇ ਜਿਹੜਾ ਦੋਵਾਂ ਸੂਬਿਆਂ ਦੀ ਸਹਿਮਤੀ ਨਾਲ ਜਾਏ, ਜਿਹੜੀ ਕਿ ਪੋਸੀਬਿਲਿਟੀ ਨਜ਼ਰ ਨਹੀਂ ਆ ਰਹੀ, ਫਿਰ ਤਾਂ ਬਹੁਤ ਇੱਕ ਵੱਡਾ ਪੰਜਾਬ 'ਚ ਜਿਹੜਾ ਤੂਫਾਨ ਉੱਠੇਗਾ ਇਸ ਗੱਲ ਦਾ ਕਿ ਪੰਜਾਬ ਦੇ ਹਿੱਸੇ ਦਾ ਪਾਣੀ ਕਿਵੇਂ ਜਾ ਸਕਦਾ ਹਰਿਆਣਾ ਨੂੰ।
ਜੀ
ਸੋ ਜਿਹੜੀ ਆਪਾਂ ਗੱਲ ਕਰਦੇ ਹਾਂ ਚੋਣਾਂ ਦੀ, ਚੋਣਾਂ ਨੂੰ ਸਿੱਧੇ ਤੌਰ ਤੇ ਪ੍ਰਭਾਵ ਤੇ ਮਸਲਾ ਕਰਦਾ ਹੀ ਕਰਦਾ ਹੈ। ਜੇ ਪੰਜਾਬ ਨੂੰ ਪੰਜਾਬ ਦਾ ਹੱਕ ਮਿਲਦਾ ਨਜ਼ਰ ਆਏਗਾ, ਕੋਈ ਫੈਸਲਾ ਹਾਂ ਪੱਖੀ ਹੋਏਗਾ, ਤਾਂ ਸੰਭਾਵਨਾ ਇਸ ਗੱਲ ਦੀ ਹੈ ਕਿ ਜਿਸ ਤਰ੍ਹਾਂ ਜਿਹੜੀ ਮੌਜੂਦਾ ਸਰਕਾਰ ਹੈ, ਮੁੱਖ ਮੰਤਰੀ ਆਪਾਂ bhagwantmann ਦਾ ਜ਼ਿਕਰ ਕਰ ਰਹੇ, ਜਿੱਦਾਂ ਉਹਨਾਂ ਨੇ ਮੀਟਿੰਗਾਂ 'ਚ ਸਟੈਂਡ ਵੀ ਲਿਆ, ਇਸ ਮਾਮਲੇ 'ਚ ਜੇ ਹਾਂ ਪੱਖੀ ਹੁੰਗਾਰਾ ਭਰਿਆ ਜਾਂਦਾ ਹੈ, ਪੰਜਾਬ ਦਾ ਹੱਕ ਪੰਜਾਬ ਨੂੰ ਮਿਲਦਾ ਨਜ਼ਰ ਆਉਂਦਾ ਹੈ, ਤਾਂ ਕੁਦਰਤੀ ਗੱਲ ਹੈ ਕਿ ਇਸ ਦਾ ਕ੍ਰੈਡਿਟ ਜਿਹੜਾ ਹੈਗਾ ਮੁੱਖ ਮੰਤਰੀ bhagwantmann, ਉਹਦੀ ਪਾਰਟੀ ਤੇ ਉਸ ਦੀ ਸਰਕਾਰ ਨੂੰ ਜਾਣਾ ਹੀ ਜਾਣਾ ਹੈ।
ਜੀ
ਪਰ ਇਹ ਮਾਮਲਾ ਇੰਨਾ ਪੇਚੀਦਾ ਹੈ ਕਿ ਇਸ ਮਾਮਲੇ ਦੀ ਸਥਿਤੀ ਇਹ ਬਣੀ ਵੀ ਹੈ, ਦੇਖੋ ਹਰਿਆਣਾ 'ਚ ਤਾਂ ਕੋਈ ਚੋਣਾਂ ਨਹੀਂ, ਹਰਿਆਣਾ ਨੂੰ ਇਸ ਕਰਕੇ ਕੋਈ ਬਹੁਤਾ ਐਡਾ ਵੱਡੇ ਕੋਈ ਖਤਰੇ ਵਾਲੀ ਗੱਲ ਵੀ ਨਹੀਂ ਨਜ਼ਰ ਆਉਂਦੀ। ਪਰ ਜੇ ਆਪਾਂ ਦੇਖੀਏ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਕਰਕੇ ਭਾਜਪਾ ਨੇ ਪਿਛਲੇ ਦਿਨਾਂ ਜੋ ਸਟੈਂਡ ਲਿਆ, ਆਪਾਂ ਜੋ ਸਟੈਂਡ ਦਾ ਵੀ ਜ਼ਿਕਰ ਕਰੀਏ ਤਾਂ ਉਹਦੇ ਤੋਂ ਸਾਫ਼ ਨਜ਼ਰ ਆਉਂਦਾ ਕਿ ਭਾਜਪਾ ਵੀ ਕਹਿ ਰਹੀ ਹੈ ਕਿ ਪਾਣੀਆਂ ਦੇ ਮੁੱਦੇ ਤੇ ਅਸੀਂ ਡਟ ਕੇ ਪੰਜਾਬ ਦੇ ਨਾਲ ਖੜੇ ਹਾਂ।
ਜੀ
ਸੋ ਇੱਕ ਤਾਂ ਸਥਿਤੀ ਬੋਲੀ ਬਦਲਦੀ ਨਜ਼ਰ ਆ ਰਹੀ ਹੈ ਜਿਹੜੀ ਕੇਂਦਰ ਦੀ ਧਿਰ ਹੈ ਭਾਜਪਾ, ਤੇ ਜਿਸ ਤਰੀਕੇ ਦੇ ਨਾਲ ਨਾਇਬ ਸੈਣੀ ਵੀ ਪੰਜਾਬ 'ਚ ਗੇੜੇ ਤੇ ਗੇੜਾ, ਗੇੜੇ ਤੇ ਗੇੜਾ ਲਾਉਂਦੇ ਆ, ਮਕਸਦ ਉਹਨਾਂ ਦਾ ਵੀ ਇਹੀ ਹੈ ਕਿ ਕਿਸੇ ਢੰਗ ਨਾਲ ਪੰਜਾਬ ਦੇ ਅੰਦਰ ਵੀ ਹਰਿਆਣਾ ਦੀ ਤਰ੍ਹਾਂ ਜੇ ਕਿਧਰੇ ਭਾਜਪਾ ਦੀ ਸਰਕਾਰ ਕਾਇਮ ਹੋ ਜੇ, ਉਹ ਸਰਕਾਰ ਤਾਂ ਹੀ ਕਾਇਮ ਹੋਏਗੀ ਜੇ ਨਾਇਬ ਸੈਣੀ ਦਾ ਰਵੱਈਆ ਵੀ ਹਾਂ ਪੱਖੀ ਹੋਏਗਾ।
ਜੀ ਜੀ
ਅੱਜ ਦੀ ਜਿਹੜੀ ਮੀਟਿੰਗ ਹੈ, ਜਿੱਦਾਂ ਆਪਾਂ ਕਿਹਾ ਚੰਗਾ ਮਾਹੌਲ ਹੈ, ਚੰਗੇ ਮਾਹੌਲ ਦੀ ਇੱਕ ਵੱਡੀ ਵਜ੍ਹਾ ਇਹ ਵੀ ਲਾਜ਼ਮੀ ਹੈ ਕਿ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਜਦੋਂ ਪੰਜਾਬ 'ਚ ਆ ਕੇ ਗੱਲ ਕਰਦੇ ਆ, ਪੰਜਾਬ ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਆ, ਇੱਕ ਕਹਾਵਤ ਹੈ ਕਹਿੰਦੇ ਵੀ ਜਿਹੜਾ ਤੁਹਾਨੂੰ ਕੋਈ ਉਹਨਾਂ ਦਾ ਹੋਣਾ ਇੰਨਾ ਜ਼ਰੂਰੀ ਨਹੀਂ ਜਿੰਨਾ ਲੱਗਣਾ ਵੀ ਚਾਹੀਦਾ।
ਜੀ
ਸੋ ਹਰਿਆਣਾ ਦੇ ਮੁੱਖ ਮੰਤਰੀ ਜੇ ਪੰਜਾਬ ਦੀ ਗੱਲ ਕਰਦੇ ਹੈ, ਪੰਜਾਬ ਹਿਤੈਸ਼ੀ ਹੋਣ ਦੀ ਗੱਲ ਕਰਦੇ, ਤਾਂ ਲੱਗਣੇ ਵੀ ਚਾਹੀਦੇ ਹੈ। ਅੱਜ ਦੀ ਮੀਟਿੰਗ 'ਚ ਲੱਗੇ ਕਿ ਪੰਜਾਬ ਨਾਲ ਟਕਰਾਅ ਨਹੀਂ ਚਾਹੁੰਦੇ। ਇਹਦਾ ਮਾਮਲਾ ਰਾਜਸੀ ਹੋ ਸਕਦਾ ਹੈ, ਕੇਂਦਰ ਦੀ ਵਜ੍ਹਾ ਹੋ ਸਕਦੀ ਹੈ, ਸੁਪਰੀਮ ਕੋਰਟ ਦਾ ਆਦੇਸ਼ ਹੋ ਸਕਦਾ ਹੈ। ਅਜੇ ਤੱਕ ਜਦੋਂ ਕੋਈ ਠੋਸ ਨਤੀਜਾ ਸਾਹਮਣੇ ਆਏਗਾ, ਜਾਣਕਾਰੀ ਤਾਂ ਉਦੋਂ ਮਿਲੇਗੀ ਕਿ ਵਾਸਤਵ ਦੇ ਵਿੱਚ ਸਥਿਤੀ ਕੀ ਹੈ। ਪਰ ਇਹ ਗੱਲ ਜ਼ਰੂਰ ਹੈ, ਜਿਸ ਤਰ੍ਹਾਂ ਨਾਇਬ ਸੈਣੀ ਉਹਨਾਂ ਦਾ ਵੀ ਰਵੱਈਆ ਸੀ, ਉਹ ਤੋਂ ਘੱਟੋ ਘੱਟ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਿਹੜੀ ਕੇਂਦਰ ਦੀ ਧਿਰ ਹੈ ਉਹ ਵੀ ਪੰਜਾਬ ਨਾਲ ਹੋਰ ਉਲਝਣਾ ਨਹੀਂ ਚਾਹੁੰਦੀ।
ਜੀ ਜੀ
ਔਰ ਫੌਰੀ ਵਜ੍ਹਾ, ਜਿੱਦਾਂ ਭਾਜਪਾ ਨੇ ਸਾਰਾ ਆਪਣਾ ਧਿਆਨ ਕੇਂਦਰਿਤ ਕਰਿਆ ਵੀ ਕਿਸੇ ਤਰੀਕੇ ਨਾਲ ਇਸ ਵਾਰ ਜਿਹੜੀ ਪੰਜਾਬ ਜਿਹੜਾ ਹੈ ਭਾਜਪਾ ਦੇ ਹਵਾਲੇ ਹੋਣਾ ਚਾਹੀਦਾ ਘੱਟੋ ਘੱਟ, ਚਾਹੇ ਕਿਸੇ ਨਾਲ ਗੱਠਜੋੜ ਕਰਕੇ ਹੋਵੇ, ਚਾਹੇ ਭਾਜਪਾ ਆਪਣੇ ਤੌਰ ਤੇ ਆਵੇ, ਸਾਰਾ ਜ਼ੋਰ ਜਿਹੜਾ ਹੈਗਾ। ਦੇਖੋ, ਤੁਸੀਂ ਅੰਦਾਜ਼ਾ ਲਗਾਓ, ਇਹ ਮੀਟਿੰਗ ਜਦੋਂ ਸ਼ੁਰੂ ਹੋਈ ਤਾਂ ਸਭ ਤੋਂ ਪਹਿਲਾਂ ਮੀਡੀਆ ਕਾਨਫਰੰਸ ਨੂੰ ਸੰਬੋਧਨ ਕੀਤਾ ਤਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਬੋਲੇ।
ਜੀ।
ਨਾਇਬ ਸੈਣੀ ਨੇ ਵੀ ਗੁਰਬਾਣੀ ਦੀ ਤੁਕ ਬੋਲੀ, ਜਿਹਦੇ 'ਚ ਪਾਣੀ ਦੀ ਪਵਿੱਤਰਤਾ ਦੀ ਗੱਲ ਆਉਂਦੀ ਹੈ, ਜਿਹਦੇ 'ਚ ਹਵਾ ਦੀ ਪਵਿੱਤਰਤਾ ਦੀ ਗੱਲ ਆਉਂਦੀ ਹੈ। ਉਹਨਾਂ ਨੇ ਗੁਰੂਆਂ ਦਾ ਚੇਤਾ ਕੀਤਾ। ਸੋ ਇੱਕ ਤਰੀਕੇ ਨਾਲ ਕਿਹਾ ਜਾ ਸਕਦਾ ਹੈ ਕਿ ਇੱਕ ਮਾਹੌਲ ਬਣਾਉਣ ਦੀ ਗੱਲ ਹੁੰਦੀ ਹੈ ਨਾ, ਜੇ ਤੁਸੀਂ ਗੁਰੂਆਂ ਦੀ ਬਾਣੀ ਦਾ ਚੇਤਾ ਕਰੋਗੇ ਤਾਂ ਸੁਭਾਵਿਕ ਹੈ ਕਿ ਮਾਹੌਲ ਜਿਹੜਾ ਸਦਭਾਵਨਾ ਵਾਲਾ ਹੀ ਹੋਏਗਾ। ਸੋ ਸਾਰਾ ਮਾਹੌਲ ਜਿਹੜਾ ਸਿਰਜਿਆ ਜਾ ਰਿਹਾ ਉਸ ਮੁਤਾਬਕ ਤਾਂ ਲੱਗ ਹੀ ਰਿਹਾ ਕਿ ਮਾਹੌਲ ਚੰਗੇ 'ਚ ਹੀ ਗੱਲਬਾਤ ਹੋਈ ਹੈ।
ਜੀ ਜੀ
ਕਿਧਰੇ ਭਾਜਪਾ ਵੀ ਅਜਿਹੀ ਸਥਿਤੀ 'ਚ ਟਕਰਾਅ ਤੋਂ ਬਚਦੀ ਨਜ਼ਰ ਆ ਰਹੀ ਹੈ। ਚੰਗੀ ਗੱਲ ਹੈ ਜੇ ਆਉਣ ਵਾਲੇ ਦਿਨਾਂ 'ਚ ਸਾਰਥਕ ਨਤੀਜੇ ਸਾਹਮਣੇ ਆਉਣਗੇ, ਪਰ ਦੇਖਿਆ ਜਾਏਗਾ, ਅਜੇ ਲੰਮਾ ਚੌੜਾ ਪ੍ਰੋਸੈਸ ਹੈ। ਅਜੇ ਕਹਿੰਦੇ ਦਿੱਲੀ ਬਹੁਤ ਦੂਰ ਹੈ, ਅਜੇ ਨਤੀਜੇ ਬਹੁਤ ਦੂਰ ਹੈ, ਇੰਨੀ ਜਲਦੀ ਆਪਾਂ ਆਸ ਨਹੀਂ ਕਰ ਸਕਦੇ। ਮੀਟਿੰਗ ਜ਼ਰੂਰ ਚੰਗੀ ਹੋਈ ਹੈ, ਮੀਟਿੰਗ ਦੇ ਵਿੱਚ ਕੁਝ ਵੀ ਸਾਹਮਣੇ ਨਹੀਂ ਆਇਆ।
ਸਰ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਸੀ ਆਪਾਂ, ਤੇ ਇਸ ਦੇ ਉੱਤੇ ਅਗਲਾ ਸਵਾਲ ਬਣਦਾ ਵੀ ਪਹਿਲਾਂ ਪੀਯੂ 'ਚ ਸੈਨੇਟ ਦਾ ਮੁੱਦਾ ਇੰਨੇ ਲੰਬੇ ਸਮੇਂ ਤੱਕ ਚੱਲਿਆ, ਵਿਰੋਧ ਚੱਲੇ, ਉਹਦੇ ਧਰਨੇ ਲਾਏ ਗਏ, ਤੇ ਹੁਣ ਉਸ ਤੋਂ ਬਾਅਦ ਫਿਰ ਪਹਿਲਾਂ ਉਹ ਵੀ ਮੁੱਦਾ ਸਾਹਮਣੇ ਆਇਆ ਸੀ ਵੀ ਹਰਿਆਣਾ ਨੇ ਜੋ ਆਪਦੀ ਜ਼ਮੀਨ ਮੰਗੀ ਸੀ ਵਿਧਾਨ ਸਭਾ ਬਣਾਉਣ ਲਈ ਚੰਡੀਗੜ੍ਹ ਵਿੱਚ, ਤੇ ਹੁਣ ਮੁੱਖ ਮੰਤਰੀ ਵੱਲੋਂ ਵੀ ਗਣਤੰਤਰ ਦਿਵਸ ਤੇ ਵੀ ਤੇ ਉਸ ਤੋਂ ਬਾਅਦ ਵੀ ਪੰਜਾਬ ਦੇ ਹੱਕਾਂ ਦੀ ਗੱਲ ਚੱਕੀ ਜਾ ਰਹੀ ਹੈ। ਇਸ ਮੁੱਦੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਹੀ ਮੁੱਖ ਮੰਤਰੀ bhagwantmann ਨੇ ਕਿਹਾ ਕਿ ਲਗਾਤਾਰ ਪੰਜਾਬ ਨਾਲ ਵਿਤਕਰਾ, ਚੰਡੀਗੜ੍ਹ ਰਾਜਧਾਨੀ ਦੀ ਗੱਲ ਕਰ ਲਈਏ, ਦੇਖੋ ਕਿਹੜਾ ਸੂਬਾ ਅਜਿਹਾ ਹੋਵੇਗਾ ਜਿਹੜਾ ਇੰਨਾ ਪੁਰਾਣਾ ਸੂਬਾ ਹੋਵੇ, ਸਦੀਆਂ ਪੁਰਾਣਾ ਸੂਬਾ, ਜਿਹਦੀ ਆਪਣੀ ਹਿਸਟਰੀ ਹੈ, ਇਤਿਹਾਸ ਹੈ, ਜਿੱਥੋਂ ਦੁਨੀਆ ਭਰ ਦੀਆਂ ਲਹਿਰਾਂ ਪੈਦਾ ਹੋਈਆਂ, ਦੁਨੀਆ ਭਰ 'ਚ ਸ਼ਾਂਤੀ ਦੇ ਸੁਨੇਹੇ ਗਏ, ਉਹ ਸੂਬੇ ਦੀ ਆਪਣੀ ਕੋਈ ਰਾਜਧਾਨੀ ਨਾ ਹੋਵੇ।
ਬਿਲਕੁਲ
ਮੁੱਖ ਮੰਤਰੀ ਨੇ ਸ਼ਬਦ ਵਰਤੇ ਕਿ ਹੈਰਾਨੀ ਹੋਏਗੀ ਇਸ ਗੱਲ ਦੀ ਜਾਣ ਕੇ ਕਿ ਪੰਜਾਬ ਦੀ ਆਪਣੀ ਰਾਜਧਾਨੀ ਕੋਈ ਨਹੀਂ।
ਬਿਲਕੁਲ ਸਹੀ ਕਿਹਾ, ਕਿਉਂਕਿ ਚੰਡੀਗੜ੍ਹ ਹੁਣ ਇਸ ਵੇਲੇ ਕਹੀਏ ਆਪਾਂ ਪੰਜਾਬ ਵਾਲੇ ਵੀ ਕਹਿ ਲਈਏ ਚਾਹੇ ਹਰਿਆਣੇ ਵਾਲੇ ਵੀ ਕਹਿ ਲਈਏ, ਇਹ ਹੈ ਤਾਂ ਯੂਟੀ ਹੈ ਨਾ, ਪੰਜਾਬ ਤਾਂ ਕਲੇਮ ਕਰ ਨਹੀਂ ਸਕਦਾ।
ਜੀ
ਜਿਹੜੇ ਪੰਜਾਬ ਨੇ ਲੰਬੇ ਲੰਬੇ ਜਲੂਸ ਕੱਢੇ, ਮੈਨੂੰ ਅਜੇ ਵੀ ਯਾਦ ਹੈ ਜੋ ਪੰਜਾਬ 'ਚ ਨਾਅਰੇ ਲੱਗਦੇ ਸੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਹ ਕਿੱਧਰ ਗਿਆ ਚੰਡੀਗੜ੍ਹ ਪੰਜਾਬ ਦਾ? ਗੱਲ ਹੀ ਨਹੀਂ ਰਹਿ ਗਈ। ਔਰ ਜੇ ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਅਧਿਕਾਰਾਂ ਦੀ, ਤੇ ਹੁਣ ਤਾਂ ਚੰਡੀਗੜ੍ਹ ਦੀ ਆਬਾਦੀ ਦੀ ਗੱਲ ਕਰ ਲਈਏ, ਬਹੁਤ ਕੁਝ ਬਦਲ ਗਿਆ। ਪਰ ਮੁੱਖ ਮੰਤਰੀ bhagwantmann ਦਾ ਕਹਿਣਾ ਬੜਾ ਵਾਜਬ ਹੈ ਕਿ ਪੰਜਾਬ ਦੀ ਕੈਪੀਟਲ ਕੋਈ ਨਹੀਂ। ਇਹ ਤੋਂ ਵੱਡਾ ਧੱਕਾ ਕੀ ਹੋ ਸਕਦਾ ਹੈ? ਔਰ ਜਿਸ SYL ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ, SYL ਦੇ ਉੱਤੇ ਜਦੋਂ ਦੋ ਵੱਡੇ ਅਧਿਕਾਰੀਆਂ ਦਾ ਕਹਿ ਲਈਏ, ਅਹੁਦੇਦਾਰਾਂ ਦਾ ਕਹਿ ਲਈਏ, ਆਗੂਆਂ ਦਾ ਕਹਿ ਲਈਏ, ਜਦੋਂ ਆਪਸ ਵਿੱਚ ਸਮਝੌਤਾ ਹੋਇਆ ਸੀ, ਜਿਸ ਵਿੱਚ ਇੱਕ ਦੀ ਨੁਮਾਇੰਦਗੀ akalidal ਵੱਲੋਂ ਕੀਤੀ ਗਈ, ਦੂਜੀ ਨੁਮਾਇੰਦਗੀ ਜਿਹੜੀ ਕਿ ਕੇਂਦਰ ਦੇ ਪ੍ਰਧਾਨ ਮੰਤਰੀ ਵੱਲੋਂ ਕੀਤੀ ਗਈ, ਰਾਜੀਵ ਲੌਂਗੋਵਾਲ ਸਮਝੌਤੇ ਦਾ ਉਹਨੂੰ ਨਾਂ ਦਿੱਤਾ ਗਿਆ।
ਜੀ
ਉਹ ਸਮਝੌਤੇ ਦੇ ਅਧੀਨ ਪਾਣੀਆਂ ਦਾ ਗੱਲ ਹੋਈ, ਚੰਡੀਗੜ੍ਹ ਪੰਜਾਬ ਨੂੰ ਦੇਣ ਦੀ ਗੱਲ ਹੋਈ, ਜਾਣੀ ਉਸ ਸਮਝੌਤੇ ਦੀਆਂ ਬਾਕੀ ਮੱਦਾਂ ਤਾਂ ਲਾਗੂ ਨਹੀਂ ਹੋਈਆਂ, ਨਾ ਹੀ ਚੰਡੀਗੜ੍ਹ ਪੰਜਾਬ ਨੂੰ ਮਿਲਿਆ, ਨਾ ਹੀ ਇੱਥੇ ਭਾਸ਼ਾ ਨੂੰ ਰੁਤਬਾ ਮਿਲਿਆ। ਹਾਂ, ਇੱਕ ਗੱਲ ਜ਼ਰੂਰ ਹੈ ਕਿ SYL ਕਹੀ ਜਾ ਰਹੀ ਹੈ ਕਿ SYL ਜੀ ਉਹ ਸਮਝੌਤੇ ਅਧੀਨ ਬਣਨੀ ਚਾਹੀਦੀ ਸੀ, ਪੰਜਾਬ ਤੇ ਹਰਿਆਣਾ ਦਾ ਸਮਝੌਤਾ ਹੋਇਆ ਸੀ, ਉਹਦੇ ਮੁਤਾਬਕ ਜਿਹੜਾ ਹੈਗਾ ਇੰਨਾ ਪਾਣੀ ਮਿਲਣਾ ਹੀ ਚਾਹੀਦਾ ਹਰਿਆਣਾ ਨੂੰ। ਜਾਣੀ ਇੱਕੋ ਰਾਗ ਅਲਾਪਿਆ ਜਾ ਰਿਹਾ SYL ਦਾ, ਚੰਡੀਗੜ੍ਹ ਦਾ ਕੋਈ ਜ਼ਿਕਰ ਨਹੀਂ ਕਰਦਾ, ਨਾ ਕਿਤੇ ਅਦਾਲਤਾਂ 'ਚ ਹੈ, ਨਾ ਕਿਤੇ ਕੇਂਦਰ 'ਚ ਹੈ, ਨਾ ਕਿਤੇ ਹੋਰਾਂ ਤਰ੍ਹਾਂ 'ਚ ਹੈ, ਜਾਣੀ ਚੁੱਪੀ ਸਾਧ ਗਈ ਹੈ।
ਜੀ ਜੀ ਜੀ
ਜੇ ਮੈਂ ਬੀਇੰਗ ਏ ਜਰਨਲਿਸਟ ਜ਼ਿਕਰ ਕਰਾਂ ਤਾਂ ਮੈਂ ਦਹਾਕਿਆਂ ਤੱਕ ਪੰਜਾਬ ਵਿਧਾਨ ਸਭਾ ਨੂੰ ਕਵਰ ਕਰਦਾ ਰਿਹਾ ਬੀਇੰਗ ਏ ਰਿਪੋਰਟਰ। ਤਾਂ ਜਦੋਂ ਵੀ ਨਵਾਂ ਸੈਸ਼ਨ ਸ਼ੁਰੂ ਹੁੰਦਾ ਹੈ ਤਾਂ ਜਿਸ ਤਰੀਕੇ ਨਾਲ ਗਵਰਨਰ ਵੱਲੋਂ ਸਰਕਾਰ ਦਾ ਜਿਹੜਾ ਭਾਸ਼ਣ ਪੜ੍ਹਿਆ ਜਾਂਦਾ ਹੈ, ਹਰ ਗਵਰਨਰ ਦੇ ਭਾਸ਼ਣ ਦੀਆਂ ਪਹਿਲੀਆਂ ਲਾਈਨਾਂ ਇਹੀ ਹੁੰਦੀਆਂ ਸੀ ਕਿ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦਾ ਹੱਕ ਹੈ, ਅਧਿਕਾਰ ਹੈ।
ਜੀ ਜੀ
ਪਰ ਕਿੱਧਰ ਗਿਆ ਉਹ ਅਧਿਕਾਰ? ਉਹ ਸਿਰਫ ਰਾਜਪਾਲ ਦੇ ਜਿਹੜੇ ਭਾਸ਼ਣ ਹੈ ਉਹਨਾਂ ਦਾ ਸ਼ਿੰਗਾਰ ਬਣ ਕੇ ਰਹਿ ਗਿਆ। ਸੋ ਮੁੱਖ ਮੰਤਰੀ ਦੀ ਜਿਹੜੀ ਚੀਜ਼ ਹੈ, ਟਾਸਕ ਹੈ, ਬਿਲਕੁਲ ਵਾਜਬ ਹੈ। ਪੰਜਾਬ ਦੇ ਕਿੰਨੇ ਅਧਿਕਾਰ ਖੋਏ ਗਏ, ਪੰਜਾਬ ਦੇ ਵਾਜਬ ਹੱਕ ਨਹੀਂ ਮਿਲਦੇ ਨਜ਼ਰ ਆ ਰਹੇ। ਪੰਜਾਬ ਦਾ ਹੁਣ ਜੇ ਮੌਜੂਦਾ ਵੀ ਗੱਲ ਕਰੀਏ, RDF rural development fund ਦੀ ਗੱਲ ਕਰ ਲਈਏ, ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣ ਦੀ ਗੱਲ ਕਰ ਲਈਏ, ਬਹੁਤ ਸਾਰੇ ਮਾਮਲੇ ਜਿਨ੍ਹਾਂ ਮੁੱਦਿਆਂ ਤੇ ਪੰਜਾਬ ਨੂੰ ਇਗਨੋਰ ਅਣਡਿੱਠ ਕੀਤਾ ਜਾ ਰਿਹਾ ਹੈ। ਜੀ।
ਜੀ ਸਰ, ਗੱਲ ਕਰਦੇ ਹਾਂ, ਸਮਾਂ ਬਹੁਤ ਘੱਟ ਹੈ, ਪਰ ਜਾਣ ਤੋਂ ਪਹਿਲਾਂ ਇੱਕ ਮੁੱਦਾ ਚੱਕ ਲੈਂਦੇ ਹਾਂ ਛੋਟਾ ਜਿਹਾ। ਮੌਸਮ ਦੀ ਗੱਲ ਕਰਦੇ ਹਾਂ ਸਰ। ਜੇ ਹੁਣ ਦੇਖਿਆ ਜਾਵੇ ਤਾਂ ਪਿਛਲੇ ਦਿਨ ਕਾਫੀ ਹਨੇਰੀ ਤੂਫਾਨ ਵੀ ਸੀ, ਪਰ ਹੁਣ ਵਿਚਾਲੇ ਇੱਦਾਂ ਲੱਗ ਰਿਹਾ ਸੀ ਵੀ ਜਿੱਦਾਂ ਗਰਮੀਆਂ ਆ ਗਈਆਂ ਹੁਣ, ਤੇ ਅੱਜ ਫੇਰ ਗੜੇ ਪਏ ਨੇ ਕਿੰਨੇ ਹੀ ਜ਼ਿਲ੍ਹਿਆਂ 'ਚ ਪੰਜਾਬ ਦੇ। ਤੇ ਇਸ ਬਾਰੇ ਸਰ ਕਿਹਾ ਜਾ ਰਿਹਾ ਵੀ ਇਹ ਮੌਸਮ ਦਾ ਮਿਜਾਜ਼ ਜੋ ਬਦਲਦਾ ਨਜ਼ਰ ਆ ਰਿਹਾ ਹੈ, ਇਹ ਵੈਸਟਰਨ ਡਿਸਟਰਬੈਂਸ ਕਰਕੇ ਹੈ। ਸਰ, ਇਸ ਤੇ ਕੀ ਕਹੋਗੇ?
ਬਿਲਕੁਲ ਮੌਸਮ ਦਾ ਮਿਜ਼ਾਜ ਬਦਲਿਆ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਦੇਖੋ, ਕੁਝ ਦਿਨ ਪਹਿਲਾਂ ਚੰਗੀ ਧੁੱਪ ਲੱਗੀ, ਐਂ ਲੱਗਦਾ ਸੀ ਕਿ ਜਿਵੇਂ ਮਾਰਚ ਦਾ ਮਹੀਨਾ ਆ ਗਿਆ, ਪਰ ਜਦੋਂ ਆਪਾਂ ਅੱਜ ਦਾ ਗੱਲ ਕਰਦੇ ਹਾਂ, ਪਟਿਆਲਾ, ਅੰਮ੍ਰਿਤਸਰ, ਹੋਰ ਕਈ ਸ਼ਹਿਰਾਂ 'ਚ ਗੜੇ ਵੀ ਪਏ ਆ, ਬਾਰਿਸ਼ ਵੀ ਪੰਜਾਬ 'ਚ ਕਈ ਜਗ੍ਹਾ 'ਤੇ ਚੰਗੀ ਭਰਵੀਂ ਬਾਰਿਸ਼ ਹੋਈ ਹੈ, ਕਈ ਜਗ੍ਹਾ 'ਤੇ ਚਲੋ ਘੱਟ ਹੋਈ ਹੈ। ਜੇ ਕੇਵਲ ਬਾਰਿਸ਼ ਦੀ ਗੱਲ ਕਰੀਏ ਤਾਂ ਅਜੇ ਵੀ ਬਾਰਿਸ਼ ਕਰਕੇ ਫਸਲਾਂ ਦਾ ਇੰਨਾ ਕੋਈ ਨੁਕਸਾਨ ਨਹੀਂ ਹੋਇਆ ਹੋਵੇਗਾ, ਸ਼ਾਇਦ ਬਹੁਤ ਸਾਰੀਆਂ ਥਾਵਾਂ 'ਤੇ ਫਾਇਦਾ ਹੀ ਹੋਇਆ ਹੋਵੇਗਾ। ਇੰਨਾ ਜ਼ਰੂਰ ਹੈ ਜਿਹੜੀਆਂ ਨੀਵੀਆਂ ਥਾਵਾਂ 'ਤੇ ਫਸਲਾਂ ਹੈਗੀਆਂ, ਉੱਥੇ ਜੇ ਪਾਣੀ ਭਰ ਗਿਆ ਹੋਵੇਗਾ, ਕਿਉਂਕਿ ਸਰਦੀ ਦਾ ਮੌਸਮ ਹੈ, ਛੇਤੀ ਕਰਕੇ ਪਾਣੀ ਸੁੱਕਦਾ ਨਹੀਂ, ਉੱਥੇ ਜ਼ਰੂਰ ਫਸਲਾਂ 'ਤੇ ਮਾੜਾ ਅਸਰ ਪੈ ਸਕਦਾ ਹੈ। ਜਾਂ ਜਿਹੜੀਆਂ ਸਬਜ਼ੀਆਂ ਹੈਗੀਆਂ, ਸਬਜ਼ੀਆਂ ਦੀਆਂ ਫਸਲਾਂ ਖਰਾਬ ਹੋ ਸਕਦੀਆਂ। ਖਾਸ ਤੌਰ 'ਤੇ ਜੇ ਆਲੂ ਦੀ ਫਸਲ ਦਾ ਆਪਾਂ ਜ਼ਿਕਰ ਕਰੀਏ, ਆਲੂ ਦੀ ਫਸਲ ਐਸੀ ਫਸਲ ਹੈ ਜਦੋਂ ਲੰਬਾ ਸਮਾਂ ਪਾਣੀ 'ਚ ਜਾਂ ਸਿੱਲ 'ਚ ਖੜੀ ਰਹਿ ਜਾਂਦੀ ਹੈ ਤਾਂ ਆਲੂ ਜਿਹੜੇ ਗਲਣੇ ਸ਼ੁਰੂ ਹੋ ਜਾਂਦੇ ਆ, ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਤਰ੍ਹਾਂ ਸਬਜ਼ੀਆਂ ਦਾ, ਆਲੂ ਦੀ ਫਸਲ ਦਾ ਜਾਂ ਹੋਰ ਜਿਹੜੇ ਹੈਗੇ ਫਲਦਾਰ ਬੂਟੇ, ਉਹਨਾਂ ਦਾ ਤਾਂ ਕੋਈ ਨੁਕਸਾਨ ਹੋਇਆ ਹੋਵੇਗਾ, ਪਰ ਵੱਡੀ ਪੱਧਰ ਤੇ ਕਣਕ ਨੂੰ ਅੱਜ ਵੀ ਫਾਇਦਾ ਹੀ ਫਾਇਦਾ ਹੈ। ਇਹ ਜ਼ਰੂਰ ਹੈ ਕਿ ਹੁਣ ਬਾਰਿਸ਼ ਕਰਕੇ, ਗੜੇਮਾਰ ਕਰਕੇ ਠੰਡ ਵੱਧ ਗਈ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਠੰਡ ਦਾ ਅਸਰ ਵੀ ਰਹੇਗਾ। ਇਹਦੇ ਨਾਲ ਕਈ ਤਰ੍ਹਾਂ ਦੀਆਂ ਹੋਰ ਬਿਮਾਰੀਆਂ ਜਿਹੜੀਆਂ ਠੰਡ ਨਾਲ ਜੁੜੀਆਂ ਹੁੰਦੀਆਂ, ਉਹਨਾਂ ਦੇ ਫੈਲਣ ਦਾ ਖਦਸ਼ਾ ਹੈ। ਸੋ ਇਨਸਾਨੀ ਜ਼ਿੰਦਗੀ ਨੂੰ ਵੀ ਸੰਭਾਲ ਕੇ ਰੱਖਣ ਦੀ ਲੋੜ ਹੈ। ਇਸੇ ਤਰੀਕੇ ਨਾਲ ਜਿਹੜਾ ਫਸਲਾਂ ਦਾ ਜਿਹੜਾ ਮੌਸਮ ਦੇ ਲਿਹਾਜ਼ ਨਾਲ ਜਿੱਥੇ ਕੋਈ ਜਿੱਦਾਂ ਦਾ ਪਾਣੀ ਦੀ ਨਹੀਂ ਜ਼ਰੂਰਤ ਹੈ, ਉਹਨਾਂ ਵੱਲ ਵੀ ਧਿਆਨ ਦੇਣ ਦੀ ਜ਼ਰੂਰਤ ਹੈ। ਮਾਹਰਾਂ ਦਾ ਵੀ ਕਹਿਣਾ ਇਹ ਹੈ ਕਿ ਜਿਹੜੀਆਂ ਫਸਲਾਂ 'ਚ ਬੇਲੋੜਾ ਪਾਣੀ ਖੜਾ ਹੈ, ਉਹ ਪਾਣੀ ਦੇ ਨਿਕਾਸ ਦਾ ਇੰਤਜ਼ਾਮ ਹੋਣਾ ਚਾਹੀਦਾ ਤਾਂ ਕਿ ਫਸਲਾਂ ਤੇ ਕੋਈ ਬੁਰਾ ਪ੍ਰਭਾਵ ਨਾ ਪੈ ਸਕੇ। ਆਉਣ ਵਾਲੇ ਦਿਨਾਂ 'ਚ ਵੀ ਇਹ ਮੌਸਮ ਬਣਿਆ ਰਹਿਣ ਦੀ ਸੰਭਾਵਨਾ ਹੈ ਜੀ।
ਜੀ, ਫਿਲਹਾਲ ਲਈ ਇੰਨਾ ਹੀ। ਸਿੱਧੂ ਸਾਹਿਬ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜਾਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣ ਵਾਲੇ ਨੇ ਤੇ ਇਸ ਤੇ ਕਿਹਾ ਜਾ ਰਿਹਾ ਹੈ ਵੀ ਮੁੱਖ ਮੰਤਰੀ ਵੱਲੋਂ ਕੇਂਦਰ ਨੂੰ ਇੱਕ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਜਾਵੇਗੀ। ਹੁਣ ਇਸ ਪੈਕੇਜ ਨੂੰ ਲੈ ਕੇ ਕਿਹੋ ਜਿਹੇ ਸਵਾਲ ਉੱਠਣਗੇ, ਕੀ ਬਣੇਗਾ, ਕੀ ਮੁੱਦਾ ਸਾਹਮਣੇ ਆਏਗਾ ਤੇ ਕੀ ਹੱਲ ਨਿਕਲੇਗਾ, ਇਸ ਬਾਰੇ ਫਿਰ ਚਰਚਾ ਕਰਾਂਗੇ। ਹਲੇ ਲਈ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।